ਲੋ ਜੀ, ਖਨੌਰੀ ਬਾਰਡਰ ਤੇ ਰਾਤ ਨੂੰ ਪਹਿਰੇ ਵਾਸਤੇ ਲੱਕੜੀਆਂ ਵੱਢ ਹੋ ਰਹੀਆਂ। ਦੇਖੋ ਜੀ, ਚੱਲ ਰਿਹਾ ਕੰਮ ਪੂਰਾ ਜੀ ਜੰਗੀ ਪੱਧਰ ਤੇ। ਲੋ ਜੀ, ਅੱਗ ਬਾਲਤੀ ਹੁਣ ਤੋਂ। ਲੋ ਜੀ, ਕੰਮ ਚੱਲ ਰਿਹਾ ਲੱਕੜਾਂ ਵੱਢਣ ਦਾ। ਬੈਠਣ ਨੂੰ ਬਣਾ ਰਹੇ ਆ ਜੀ ਐਵੇਂ ਦੇ। ਆ ਬਣਾਇਆ ਇੱਕ, ਦੇਖੋ, ਐਨ ਘੈਂਟ। ਪਹਿਲਾਂ ਆ ਚਾਚਾ।
ਹਾਂ ਜੀ।
ਠੀਕ ਆ?
ਚੜ੍ਹਦੀ ਕਲਾ।
ਹੈ ਨਾ?
ਚੱਕ ਦੇ ਫੱਟੇ।
ਵੀ ਬਾਈ ਨੂੰ ਵੀ ਖੜੇ ਆ ਜੀ। ਹਾਂ ਬਾਈ, ਕਾਇਮ ਆ?
ਹਾਂ, ਕਾਇਮ ਵੀਰੇ, ਕਾਇਮ।
ਲੈ ਵੱਢ ਦੋ ਇੱਕ ਵਾਰੀ ਐਨ ਕਰੇ।
ਵਾਹ ਬਈ ਵਾਹ, ਗਿੱਲ ਬਾਈ ਸਾਲਾ ਬਹੁਤ ਵਧੀਆ ਸੇਵਾ ਕਰਦਾ ਪਿਆ। ਮੈਨੂੰ ਲੱਗਦਾ ਲੱਕੜ ਨੂੰ ਐਂ ਤੋੜ ਦੇਗਾ ਇਹ ਜ਼ੋਰ ਨਾਲ ਹੀ ਆਪਣੇ ਨਾਲ।
ਨਹੀਂ ਤੋੜਨੀ ਹੈਗੀ।
ਹੈਂ?
ਰਹਿ ਗਈ।
ਨੱਪ ਨੱਪ ਵੱਢ।
ਫਿਰ ਉਹ ਹੋ ਜਾਣੀ ਜੀ।
ਖੁੰਗੀਆਂ ਵੱਜਣਗੀਆਂ ਫਿਰ।
ਵੱਜਣਗੀਆਂ ਬੈਠਣ ਤੇ ਫਿਰ।
ਹਾਂ, ਇਹ ਤਾਂ ਹੈਗਾ। ਮੈਨੂੰ ਆ ਸ਼ਮਸ਼ੇਰ ਬਾਈ, ਸ਼ਮਸ਼ੇਰ ਬਾਈ ਲਾਊਗਾ ਮੋਛਾ। ਉਂਗਲ ਰੱਖ ਕੇ ਦੱਸ ਦੇ ਸ਼ਮਸ਼ੇਰ, ਉਂਗਲ ਰੱਖ ਕੇ ਦੱਸ ਦੇ ਵੀਰ, ਕਿਸ ਤਰ੍ਹਾਂ ਵੱਢੀ ਜਾਊ ਇਹ? ਲੰਬੜਦਾਰ ਜੀ।
ਓਕੇ, ਵੱਢ ਗਈ, ਇੱਧਰ ਦਿਖਾ ਬਈ, ਦੇਖ ਤੇ ਵੱਢ ਗਈ।
ਵਾਹ ਬਾਈ ਵਾਹ।
ਵਾਹ ਜੀ ਵਾਹ।